ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਇੰਜ ਸਰਵਣ ਕਰਨਾ ਜੀ। ਜੈਤਸਰੀ ਮਹੱਲਾ ਨੌਵਾਂ। ਜੈਤਸਰੀ ਰਾਗ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇੰਜ ਫਰਮਾਨ ਕਰਦੇ ਹਨ: ਭੂਲਿਓ ਮਨ ਮਾਇਆ ਉਰਝਾਇਓ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਹੜਾ ਜੀਵਨ ਦੇ ਸਹੀ ਰਾਹ ਤੋਂ ਭੁੱਲਿਆ ਹੋਇਆ, ਭਟਕਿਆ ਹੋਇਆ ਮਨ ਹੈ, ਉਹ ਮਾਇਆ ਦੇ ਮੋਹ ਵਿੱਚ ਹੀ ਫਸਿਆ ਰਹਿੰਦਾ ਹੈ, ਮਾਇਆ ਦੇ ਵਿੱਚ ਹੀ ਉਲਝਿਆ ਰਹਿੰਦਾ ਹੈ। ਜਿਵੇਂ ਇੱਕ ਮੱਖੀ ਵਾਰ-ਵਾਰ ਵਾਰ-ਵਾਰ ਗੰਦਗੀ ਦੇ ਢੇਰ ਤੇ ਜਾ ਕੇ ਬਹਿੰਦੀ ਹੈ, ਉਸੇ ਤਰ੍ਹਾਂ ਹੀ ਰਾਹ ਤੋਂ ਭਟਕਿਆ ਹੋਇਆ ਮਨ ਇਹ ਮਾਇਆ ਦੇ ਸਵਾਦ ਵਿੱਚ ਉਲਝ ਜਾਂਦਾ ਹੈ। ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਇਹ ਲਾਲਚ ਵਸ ਜਿਹੜਾ ਮਨ ਪਿਆ ਹੋਇਆ ਹੈ, ਇਸ ਨੇ ਲਾਲਚ ਦੇ ਵਿੱਚ ਆ ਕੇ ਜਿਹੜਾ ਜਿਹੜਾ ਵੀ ਕੋਈ ਕੰਮ ਕੀਤਾ, ਕਰਮ ਕੀਤਾ, ਸੋਚ ਉਪਜੀ, ਕੋਈ ਇਹਨਾਂ ਕਰਮ ਇੰਦਰੀਆਂ ਰਾਹੀਂ ਕੰਮ ਕੀਤਾ ਜਾਂ ਕੋਈ ਰਸਨਾ ਤੋਂ ਕੋਈ ਬਚਨ ਬੋਲਿਆ, ਜੋ ਵੀ ਕਰਮ ਕੀਤਾ, ਸਤਿਗੁਰੂ ਜੀ ਕਹਿੰਦੇ ਇਹ ਉਹ ਮਾਇਆ ਦੇ ਫੋਹ ਵਿੱਚ ਫਸ ਕੇ ਆਪਣੇ ਆਪ ਨੂੰ ਹੋਰ ਜ਼ਿਆਦਾ ਹੋਰ ਜ਼ਿਆਦਾ ਉਲਝਾ ਰਿਹਾ, ਬੰਧਾ ਰਿਹਾ ਹੈ। ਜਿਵੇਂ ਇੱਕ ਮੱਕੜੀ ਆਪਣਾ ਜਾਲਾ ਬੁਣ ਬੁਣ ਕੇ ਬੁਣ ਬੁਣ ਕੇ ਖੁਦ ਉਸ ਦੇ ਵਿੱਚ ਹੀ ਉਲਝ ਕੇ ਰਹਿ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜੋ ਜੋ ਇਹ ਭੁੱਲੇ ਮਨ ਨੇ ਕਰਮ ਕੀਤੇ, ਲਾਲਚ ਦੇ ਵਿੱਚ ਲੱਗ ਕੇ ਇਸਨੇ ਆਪਣੇ ਆਪ ਨੂੰ ਹੋਰ ਉਹਦੇ ਵਿੱਚ ਬੰਧਨਾਂ ਵਿੱਚ ਪਾ ਲਿਆ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਹਨ: ਸਮਝ ਨ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਇਹਨੂੰ ਜੀਵਨ ਦੀ ਸਹੀ ਰਾਹ ਦੀ ਸਮਝ ਨਹੀਂ ਪਈ। ਇਹ ਖੁੰਝੇ ਹੋਏ ਮਨ ਨੂੰ, ਰਾਹ ਤੋਂ ਭਟਕੇ ਹੋਏ ਮਨੁੱਖ ਜਾਂ ਮਨ ਨੂੰ ਆਤਮਿਕ ਜੀਵਨ ਦੀ ਸਮਝ ਨਹੀਂ ਪੈਂਦੀ। ਇਹ ਬਿਖੈ ਬਿਖੈ ਜ਼ਹਿਰ ਨੂੰ ਕਹਿੰਦੇ ਨੇ। ਮਾਇਆ ਰੂਪੀ ਜ਼ਹਿਰ ਦੇ ਰਸ ਸਵਾਦ ਵਿੱਚ ਇਹ ਮਸਤ ਰਹਿੰਦਾ ਹੈ ਤੇ ਇਸ ਨੂੰ ਪਰਮਾਤਮਾ ਦੀ ਜਸ ਹਰ ਕੋ ਬਿਸਰਾਇਓ, ਪਰਮਾਤਮਾ ਦੀ ਸਿਫਤ ਸਲਾਹ ਭੁੱਲ ਜਾਂਦੀ ਹੈ। ਇਹ ਉਸ ਪਰਮਾਤਮਾ ਨੂੰ ਭੁਲਾਈ ਰੱਖਦਾ ਹੈ, ਕਿਉਂਕਿ ਇਹ ਅਸਲ ਰਾਹ ਤੋਂ ਭੁੱਲਿਆ ਹੋਇਆ ਹੈ। ਸੰਗ ਸੁਆਮੀ ਸੋ ਜਾਣਿਓ ਨਾਹਨਾ, ਬਨ ਖੋਜਨ ਕੋ ਧਾਇਆ।
ਕਿਉਂਕਿ ਇਹ ਨਾ ਸਮਝ ਹੋਇਆ ਹੈ, ਬਿਖੈ ਮਾਇਆ ਦੇ ਸਵਾਦ ਵਿੱਚ ਰਚਿਆ ਹੋਇਆ ਹੈ। ਬਸ ਇਹ ਮਾਇਆ ਦੇ ਵਿੱਚ ਪੈ ਕੇ ਪਰਮਾਤਮਾ ਦਾ ਸਿਮਰਨ ਨਹੀਂ ਕਰਨਾ ਚਾਹੁੰਦਾ। ਇਹਨੂੰ ਐਂ ਲੱਗਦਾ ਹੈ ਕਿ ਇਹ ਮਾਇਆ ਦੇ ਨਾਲ ਹੀ ਉਹ ਸਾਰੇ ਧਰਮ ਕਰਮ ਮਾਇਆ ਨਾਲ ਹੀ ਕਰਵਾ ਸਕਦਾ ਹੈ, ਮਾਇਆ ਰਾਹੀਂ ਹੀ ਉਹ ਜਿਹੜਾ ਹੈ ਪਰਮਾਰਥ ਨੂੰ ਖਰੀਦ ਸਕਦਾ ਹੈ, ਧਰਮ ਕਰਮ ਕਰਵਾ ਸਕਦਾ ਹੈ। ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ। ਇਸ ਕਰਕੇ ਉਸ ਨੂੰ ਨਾਲ ਜੋ ਸਦਾ ਬਸਣ ਵਾਲਾ ਸੁਆਮੀ ਹੈ, ਸੰਗ ਸੁਆਮੀ ਸੋ ਜਾਣਿਓ ਨਾ ਹਨ। ਜਿਹੜਾ ਸਦਾ ਪਰਮਾਤਮਾ ਇਹਦੇ ਹਰ ਵੇਲੇ ਨਾਲ ਹੈ, ਉਹ ਪਰਮਾਤਮਾ ਨੂੰ ਇਹ ਬਾਹਰ ਵਣਾਂ ਦੇ ਵਿੱਚ, ਕੰਦਰਾਂ ਦੇ ਵਿੱਚ, ਪਹਾੜਾਂ ਦੇ ਵਿੱਚ ਇਹ ਖੋਜਣ ਚੱਲਿਆ ਹੈ, ਪਰ ਇਹਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਉਹ ਪਰਮਾਤਮਾ ਇਸ ਵਾਹਿਗੁਰੂ ਇਸ ਦੇ ਨਾਲ ਹੀ ਸਦਾ ਵਿਆਪਤ ਹੈ, ਕਿਉਂਕਿ ਇਸ ਨੂੰ ਸਹੀ ਰਾਹ ਦੀ ਸਮਝ ਨਹੀਂ ਪਈ। ਇਹ ਕਰਮ ਕਾਂਡਾਂ ਦੇ ਵਿੱਚ ਪੈ ਕੇ ਮਾਇਆ ਵਿੱਚ ਉਲਝ ਕੇ ਉਸੇ ਨੂੰ ਹੀ ਸਹੀ ਸਮਝ ਰਿਹਾ ਹੈ। ਰਤਨ ਰਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨ ਪਾਇਓ। ਉਹ ਪ੍ਰਮਾਤਮਾ ਵਾਹਿਗੁਰੂ ਦਾ ਰਤਨ ਰੂਪੀ ਨਾਮ, ਉਹਦੀ ਹੋਂਦ, ਉਹ ਵਾਹਿਗੁਰੂ ਇਸ ਸਰੀਰ, ਇਸ ਘਟ ਹਿਰਦੇ ਦੇ ਵਿੱਚ ਹੀ ਸਮਾਇਆ ਹੋਇਆ ਹੈ। ਜੋ ਉਹ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਜੋ ਹਰ ਇੱਕ ਜੀਵ ਹਰ ਇੱਕ ਜਗ੍ਹਾ ਤੇ ਵਸਿਆ ਹੋਇਆ ਹੈ, ਇਹ ਭੁੱਲਿਆ ਹੋਇਆ ਮਨੁੱਖ ਉਸ ਪਰਮਾਤਮਾ ਦੇ ਗਿਆਨ ਨੂੰ, ਉਸ ਪਰਮਾਤਮਾ ਦੇ ਅਹਿਸਾਸ ਨੂੰ ਉਸ ਨਾਲ ਸਾਂਝ ਨਹੀਂ ਪਾ ਸਕਦਾ, ਉਸ ਦਾ ਗਿਆਨ ਨਹੀਂ ਪਾ ਸਕਦਾ। ਜਨ ਨਾਨਕ ਭਗਵੰਤ ਭਜਨ ਬਿਨਾ ਬਿਰਥਾ ਜਨਮ ਗਵਾਇਓ। ਇਸ ਤਰ੍ਹਾਂ ਸਤਿਗੁਰੂ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਹ ਬਖਸ਼ਿਸ਼ ਕਰਦੇ ਹਨ ਕਿ ਭੁੱਲੇ ਹੋਏ ਮਨੁੱਖ ਨੇ, ਰਾਹ ਤੋਂ ਭਟਕੇ ਹੋਏ ਮਨੁੱਖ ਨੇ, ਜਿਹੜੀ ਇਹਦੇ ਨਾਲ ਜਾਣ ਵਾਲੀ ਚੀਜ਼ ਸੀ, ਜਿਹਨੇ ਇਹਦੇ ਪਰਮਾਰਥ ਦੇ ਵਿੱਚ ਜਾ ਕੇ ਸਹਾਈ ਹੋਣਾ ਸੀ, ਜਿੱਥੇ ਦੁਨੀਆ ਦੇ ਵਿੱਚੋਂ ਜਾ ਕੇ ਗਾਂਹ ਅੱਗੇ ਹੋਰ ਕੋਈ ਨਹੀਂ ਸਹਾਈ ਹੁੰਦਾ, ਉੱਥੇ ਕੇਵਲ ਪਰਮਾਤਮਾ ਦਾ ਨਾਮ ਸਹਾਈ ਹੁੰਦਾ ਹੈ। ਜੇ ਭੈਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸਹਾਈ, ਉੱਥੇ ਪ੍ਰਮਾਤਮਾ ਦਾ ਨਾਮ ਹੀ ਸਹਾਈ ਹੁੰਦਾ ਹੈ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਜਨ ਨਾਨਕ ਭਗਵੰਤ ਭਜਨ ਬਿਨ, ਹੇ ਨਾਨਕ, ਭੁੱਲੇ ਹੋਏ ਭਟਕੇ ਹੋਏ ਮਨੁੱਖ ਨੇ ਉਹ ਭਗਵੰਤ ਪ੍ਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਤੋਂ ਬਿਨਾਂ ਬਿਰਥਾ ਜਨਮ ਗਵਾਇਓ, ਆਪਣਾ ਜਨਮ ਅਕਾਰਥ ਹੀ ਬੇਅਰਥ ਹੀ ਗਵਾ ਦਿੱਤਾ ਹੈ। ਗੁਰੂ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਸ਼ਲੋਕਾਂ ਅੰਦਰ ਬਖਸ਼ਿਸ਼ ਕਰਦੇ ਹਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਜਿਸ ਨੇ ਮਨੁੱਖ ਨੇ ਪ੍ਰਮਾਤਮਾ ਦਾ ਜਸ ਨਹੀਂ ਕੀਤਾ, ਉਹਦਾ ਸਿਮਰਨ ਨਹੀਂ ਕੀਤਾ, ਉਹਦੀ ਯਾਦ ਵਿੱਚ ਨਹੀਂ ਜੁੜਿਆ, ਸਤਿਗੁਰੂ ਜੀ ਕਹਿੰਦੇ ਉਸ ਨੇ ਮਨੁੱਖ ਨੇ ਆਪਣਾ ਜਨਮ ਅਫਲਾ ਕਰ ਦਿੱਤਾ ਹੈ। ਸੋ ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਹਨ, ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਸੋ ਭੁੱਲਿਆ ਹੋਇਆ ਮਨੁੱਖ, ਰਾਹ ਤੋਂ ਭਟਕਿਆ ਹੋਇਆ ਮਨੁੱਖ ਜੋ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਸਨੇ ਆਪਣਾ ਜਨਮ ਬਿਰਥਾ ਗਵਾ ਦਿੱਤਾ ਹੈ। ਸੋ ਗੁਰੂ ਪਿਆਰਿਓ, ਆਓ ਪਾਵਨ ਸ਼ਬਦ ਦੀ ਵਿਚਾਰ ਹਿਰਦੇ ਤੇ ਦ੍ਰਿੜ ਕਰਦੇ ਹੋਏ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਵਿੱਚ ਜੁੜੀਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਹੋਇਆਂ ਅਸੀਂ ਵੀ ਸਤਿਗੁਰੂ ਜੀ ਦੇ ਬਚਨਾਂ ਤੇ ਅਮਲ ਕਰੀਏ ਤਾਂ ਕਿ ਸਾਡਾ ਵੀ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।